ਇੱਕ ਵਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਢਿਲਵਾਂ ਪਿੰਡ ਤੋਂ ਚੱਲ ਕੇ ਪਿੰਡ ਕੋਠਾ ਅਤੇ ਮਲੂਕਾਂ ਦੇ ਵਿਚਕਾਰ ਜਾ ਕੇ ਡੇਰਾ ਲਾਇਆ। ਰਾਤ ਵਿਸ਼ਰਾਮ ਕਰਕੇ ਜਦ ਆਪ ਜੀ ਨੇ ਅੰਮ੍ਰਿਤ ਵੇਲੇ ਦੀਵਾਨ ਸਜਾਇਆ ਤਾਂ ਇੱਕ ਦੀਵਾਨਾ, ਜਿਸ ਦਾ ਸਿਰ ਮੂੰਹ ਮੁੰਨਿਆ ਹੋਇਆ ਸੀ, ਆਪ ਜੀ ਦੇ ਤੰਬੂ ਪਾਸ ਆਣ ਕੇ ਖੜ੍ਹਾ ਹੋ ਗਿਆ ਅਤੇ ਪਹਿਰੇਦਾਰ ਸਿੰਘ ਨੂੰ ਕਿਹਾ ਕਿ ਮੈਂ ਗੁਰੂ ਜੀ ਦੇ ਦਰਸ਼ਨ ਕਰਨੇ ਹਨ। ਸਿੰਘ ਨੇ ਆਖਿਆ, ਦਿਨ ਚੜ੍ਹੇ ਦਰਸ਼ਨ ਹੋਵਣਗੇ। ਇਤਿਹਾਸ ਵਿੱਚ ਇਸ ਸ਼ਖਸ ਦਾ ਨਾਮ ਨਹੀਂ ਲਿਖਿਆ ਅਤੇ ਇਸ ਨੂੰ ਦੀਵਾਨਾ ਕਹਿ ਕੇ ਆਖਿਆ ਹੈ। ਉਪਰੰਤ ਪਰ ਦੀਵਾਨੇ ਨੇ ਜਦ ਜਿੱਦ ਕਰਕੇ ਗੁਰਸਿੱਖ ਨੂੰ ਕਿਹਾ ਕਿ ਮੈਂ ਹੁਣੇ ਦਰਸ਼ਨ ਕਰਨਾ ਚਾਹੁੰਦਾ ਹਾਂ ਅਤੇ ਗੁਰਸਿੱਖ ਨੇ ਕਿਹਾ ਕਿ ਤੁਸੀਂ ਦਿਨ ਚੜ੍ਹਨ ਦਿਓ, ਤੁਹਾਨੂੰ ਦਰਸ਼ਨ ਕਰਾ ਦਿਆਂਗੇ। ਜਦੋਂ ਫਿਰ ਵੀ ਪਹਿਰੇਦਾਰ ਨੇ ਉਸ ਨੂੰ ਰੋਕਿਆ ਤਾਂ ਉਸਨੇ ਸਿੰਘ ਨੂੰ ਮਾਰਨ ਵਾਸਤੇ ਆਪਣਾ ਕੁੱਤਕਾ ਚੁੱਕ ਲਿਆ। ਗੁਰੂ ਜੀ ਦੇ ਸਿੰਘ ਨੇ ਆਪਣੇ ਉੱਤੇ ਵਾਰ ਹੁੰਦਾ ਵੇਖ ਕੇ ਉਸ ਦੀਵਾਨੇ ਉੱਤੇ ਕਿਰਪਾਨ ਦਾ ਵਾਰ ਕਰ ਦਿੱਤਾ, ਜਿਸ ਨਾਲ ਉਹ ਬਹੁਤ ਫੱਟੜ ਹੋ ਕੇ ਉੱਥੇ ਹੀ ਡਿੱਗ ਪਿਆ। ਜਦ ਚਾਰ ਘੜੀ ਦਿਨ ਚੜ੍ਹਿਆ ਤਾਂ ਦੀਵਾਨੇ ਨੇ ਕੁਝ ਹੋਸ਼ ਕਰਕੇ ਆਖਿਆ ਕਿ ਹੁਣ ਮੇਰੀ ਮੌਤ ਨੇੜੇ ਹੈ, ਕਿਰਪਾ ਕਰਕੇ ਮੈਨੂੰ ਆਪ ਜੀ ਗੁਰੂ ਜੀ ਦੇ ਦਰਸ਼ਨ ਕਰਾ ਦਿਓ। ਉਸ ਗੁਰਸਿੱਖ ਨੇ ਕਿਹਾ ਕਿ ਮੈਂ ਗੁਰੂ ਜੀ ਤੋਂ ਆਗਿਆ ਲੈ ਕੇ ਤੈਨੂੰ ਗੁਰੂ ਜੀ ਦੇ ਦਰਸ਼ਨ ਕਰਵਾ ਦਿੰਦਾ ਹਾਂ ਅਤੇ ਉਹ ਗੁਰਸਿੱਖ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਲੈ ਕੇ ਦੀਵਾਨੇ ਨੂੰ ਅੰਦਰ ਲੈ ਗਿਆ। ਦੀਵਾਨੇ ਨੇ ਜਦ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਜਦ ਉਸ ਨੇ ਗੁਰੂ ਜੀ ਦੇ ਦਰਸ਼ਨ ਕਰ ਲਏ ਤਾਂ ਸਤਿਗੁਰੂ ਜੀ ਨੇ ਪੁੱਛਿਆ, ਐ ਦੀਵਾਨੇ, ਜੇ ਤੂੰ ਜੀਣਾ ਚਾਹੁੰਦਾ ਹੈ ਤਾਂ ਤੇਰੇ ਪ੍ਰਾਣ ਬਚਾ ਲੈਂਦੇ ਹਾਂ। ਉਸ ਦੀਵਾਨੇ ਨੇ ਹੱਥ ਜੋੜ ਕੇ ਕਿਹਾ, ਗੁਰੂ ਮਹਾਰਾਜ ਜੀ, ਹੁਣ ਤੁਹਾਡੇ ਦਰਸ਼ਨ ਕਰ ਲਏ ਹਨ ਅਤੇ ਤੁਹਾਡੀ ਹਜ਼ੂਰੀ ਵਿੱਚ ਹੀ ਪਰਲੋਕ ਜਾਣਾ ਚਾਹੁੰਦਾ ਹਾਂ। ਇਹ ਕਹਿੰਦੇ ਹੋਏ ਉਸ ਦੀਵਾਨੇ ਨੇ ਪ੍ਰਾਣ ਤਿਆਗ ਦਿੱਤੇ ਅਤੇ ਪਰਮਗਤ ਪ੍ਰਾਪਤ ਕਰਕੇ ਜਨਮ ਸਫਲਾ ਕਰ ਲਿਆ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਪ੍ਰੇਮੀਆਂ ਉੱਤੇ ਮਿਹਰਬਾਨ ਹੁੰਦੇ ਸਨ ਅਤੇ ਉਹਨਾਂ ਦੇ ਜਨਮ ਮਰਨ ਦੇ ਦੁੱਖ ਕੱਟ ਕੇ ਉਹਨਾਂ ਨੂੰ ਪਰਲੋਕ ਵਿੱਚ ਭੇਜ ਦਿੰਦੇ ਸਨ।